ਪਰਮੇਸ਼ਰ ਦਾ ਧੰਨਵਾਦ ਆ, ਬਾਬਾ ਬਾਲਮੀਕ ਜੀ ਦਾ ਵੀ ਧੰਨਵਾਦ ਆ, ਪਰਮੇਸ਼ਰ ਦਾ ਆਸ਼ੀਰਵਾਦ ਨਾਲ ਔਰ ਜਿੰਨਾ ਵੀ ਮੇਰੇ ਭਾਈਚਾਰਾ ਔਰ ਜੋ ਮਾਣ ਅੱਜ ਮੇਰੇ ਭਰਾ ਨੇ, ਛੋਟੇ ਨੇ, ਵਿਕੀ ਜੀ ਦਾ ਜੀ ਨੇ ਦਿਖਾਇਆ, ਦਿਲ ਤੋਂ ਪਿਆਰ, ਦਿਲਾਂ ਤੋਂ ਮੈਂ ਲਫ਼ਜ਼ ਨਹੀਂ ਹੈਗੇ ਵੀ ਕੀ ਇਹਨਾਂ ਦਾ ਸ਼ੁਕਰ ਅਦਾ ਕਰ ਸਕਾਂ। ਤਾਂ ਬਹੁਤ ਬਹੁਤ ਧੰਨਵਾਦ ਇਹਨਾਂ ਦਾ ਔਰ ਪੰਜਾਬ ਸਰਕਾਰ ਦਾ ਵੀ ਬਹੁਤ ਬਹੁਤ ਧੰਨਵਾਦ, ਮਾਨਯੋਗ ਅਰਵਿੰਦ ਕੇਜਰੀਵਾਲ, ਮਾਨਯੋਗ ਸੀਐਮ ਭਗਵੰਤ ਮਾਨ ਜੀ ਦਾ ਔਰ ਜਿੰਨੀ ਵੀ ਸਾਡੀ ਲੀਡਰਸ਼ਿਪ ਹੈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਮੈਨੂੰ ਚੇਅਰਮੈਨ ਲਾਉਣ ਤੇ। ਤੇ ਅੱਜ ਜਿਹੜਾ ਸਾਡੇ ਭਰਾ ਵਿਕੀ ਚੀਦਾ ਜੀ ਨੇ ਸਨਮਾਨ ਦਿੱਤਾ ਆ, ਮਾਨ ਸਨਮਾਨ ਦਿੱਤਾ ਆ, ਇੱਥੋਂ ਪਤਾ ਲੱਗਦਾ ਵੀ ਕ੍ਰਿਸਚਨ ਭਾਈਚਾਰਾ ਤੇ ਬਾਲਮੀਕ ਭਾਈਚਾਰਾ ਇੱਕ ਆ। ਹਰ ਧਰਮ ਦਾ ਸਤਿਕਾਰ ਕਰਦੇ ਨੇ, ਕਰਦੇ ਰਵਾਂਗੇ ਅਸੀਂ ਵੀ। ਤੇ ਵਿੱਕੀ ਭਾਜੀ ਵੀ ਹਰ ਧਰਮ ਦਾ ਸਤਿਕਾਰ ਕਰਦੇ ਨੇ, ਚਾਰ ਰੀਝਾਂ ਕਰਦੇ ਨੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਕ੍ਰਿਸਚਨ ਭਾਈਚਾਰੇ ਦੇ ਜੋ ਵੀ ਮਸਲੇ ਆ, ਪਾਲਿਸੀ ਮੁਤਾਬਕ ਉਹ ਪਹਿਲ ਦੇ ਆਧਾਰ ਤੇ ਦਾਰ ਕੀ- ਕੰਮ ਕੀਤੇ ਜਾਣਗੇ ਸਾਰੇ, ਕੋਈ ਇਹੋ ਜਿਹੀ ਢਿੱਲ ਨਹੀਂ ਵਰਤੀ ਜਾਏਗੀ। ਦੇਖੋ ਜੀ, ਜਿੱਦਾਂ ਹੀ ਕ੍ਰਿਸਚਨ ਵੈਲਫੇਅਰ ਬੋਰਡ ਦੇ ਵਿੱਚ ਸਕੀਮਾਂ ਨੇ, ਭਾਈਚਾਰੇ ਦੇ ਕੰਮ ਨੇ, ਬਾਰਡਰ ਏਰੀਏ 'ਤੇ ਤੁਹਾਨੂੰ ਪਤਾ ਗਰੀਬ ਭਾਈਚਾਰਾ ਰਹਿੰਦਾ ਸਾਰਾ, ਮਜ਼ਦੂਰ ਰਹਿੰਦੇ ਨੇ, ਤੇ ਪਹਿਲ ਦੇ ਆਧਾਰ 'ਤੇ ਸਾਰੇ ਕੰਮ ਕੀਤੇ ਜਾਣਗੇ, ਵਿਸ਼ਵਾਸ ਦਵਾਇਆ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸਾਡੇ ਨੇ। ਮੈਂ ਆਪ ਜੀ ਨੂੰ ਪਹਿਲਾਂ ਵੀ ਦੱਸ ਚੁੱਕਾ, ਹੁਣ ਵੀ ਦੱਸਦਾ ਵੀ ਅਸੀਂ ਹਰ ਧਰਮ ਦਾ ਸਤਿਕਾਰ ਕਰਦੇ ਹਾਂ, ਹਰ ਧਰਮ ਦੇ ਨਾਲ ਚੱਲਦੇ ਹਾਂ। ਇਹ ਪ੍ਰੂਫ ਤੁਸੀਂ ਵੇਖ ਨਹੀਂ ਰਹੇ ਹੋ, ਅੱਜ ਇੱਕ ਟੇਬਲ ਤੇ ਆਪਾਂ ਦੋਵੇਂ ਭਰਾ ਇਕੱਠੇ ਹੋਏ ਹਾਂ, ਕ੍ਰਿਸਚਨ ਤੇ ਬਾਲਮੀਕ ਭਾਈਚਾਰਾ। ਤੇ ਇਸ ਕਰਕੇ ਕਿਸੇ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਨਹੀਂ ਆਉਂਦੀ। ਜੇ ਕੋਈ ਹੁੰਦੀ ਵੀ ਆੜੀ ਤਾਂ ਅਸੀਂ ਬਹਿ ਕੇ ਮਸਲੇ ਸੁਲਝਾਉਂਦੇ ਹਾਂ ਇਹਦੇ ਨਾਲ।
ਦੇਖੋ ਜੀ, ਇਹ ਮੇਰੇ ਵੱਡੇ ਭਰਾ ਨੇ, ਅੱਜ ਦਾ ਨਹੀਂ ਸਾਡਾ ਰਿਸ਼ਤਾ, ਲਗਭਗ ਪਿਛਲੇ ਪੰਦਰਾਂ ਵੀਹ ਸਾਲ ਤੋਂ ਡੈਨੀਅਲ ਭਾਈ ਦਾ ਤੇ ਮੇਰਾ ਰਿਸ਼ਤਾ ਵਾ, ਬੜਾ ਪਿਆਰ ਵਾ, ਘਰ ਆਉਣਾ ਜਾਣਾ ਵਾ, ਫੈਮਿਲੀ ਪਰਿਵਾਰ ਵਾਂਗੂ ਨੇ। ਤੇ ਜਿਹੜਾ ਅੱਜ ਇੱਕ ਮਾਨ ਸਨਮਾਨ ਹੁੰਦਾ, ਜਿੱਦਾਂ ਕੋਈ ਲੀਡਰ ਬਣ ਗਿਆ ਜਾਂ ਕੋਈ ਲੋਕ ਕੋਈ ਚਮਚਾਗਿਰੀ ਨੂੰ ਉਹਨੂੰ ਸਵਾਗਤ ਕਰ ਦਿੰਦੇ ਨੇ, ਲੇਕਿਨ ਇੱਥੇ ਚਮਚਾਗਿਰੀ ਨਾਲ ਨਹੀਂ ਸਵਾਗਤ ਕੀਤਾ ਗਿਆ। ਇੱਥੇ ਮੈਂ ਦਿਲੋਂ ਆਪਣੇ ਵੱਡੇ ਭਰਾ ਦਾ, ਆਪਣੇ ਜਿੰਦ ਜਾਨ ਦਾ ਰਿਗਾਰਡ ਦਿਲੋਂ ਕੀਤਾ। ਮੈਨੂੰ, ਮੇਰੇ ਪਰਿਵਾਰ ਨੂੰ, ਮੇਰੇ ਪਿਤਾ ਜੀ ਵੀ ਆ ਕੇ ਬੈਠੇ ਨੇ ਕਿ ਡੈਨੀਅਲ ਜੀ, ਉਹ ਜਿਹੜੇ ਕਿ ਇਹਨਾਂ ਨੂੰ ਪੁੱਤਰ ਮੰਨਦੇ ਨੇ, ਕਹਿੰਦੇ ਉਹ ਆਏ ਨੇ, ਮੈਂ ਵੀ ਵੇਖਣਾ ਵਾ ਕਿ ਸਾਡਾ ਭਰਾ ਸਾਡਾ ਐਡੇ ਵੱਡਾ ਅਹੁਦਾ ਲੈ ਕੇ ਆਇਆ। ਤੇ ਮੈਂ ਪੰਜਾਬ ਸਰਕਾਰ ਦਾ ਦਹੇ ਤਹੇ ਦਿਲੋਂ ਧੰਨਵਾਦ ਕਰਨਾ, ਜਿਨ੍ਹਾਂ ਨੇ ਕਿ ਇੱਕ ਇਮਾਨਦਾਰ ਸ਼ਖਸੀਅਤ ਨੂੰ ਇੰਨੇ ਵੱਡਾ ਅਹੁਦਾ ਦੇ ਕੇ ਨਵਾਜਿਆ। ਤੇ ਮੈਂ ਆਸ ਕਰਨਾ ਡੈਨੀਅਲ ਭਾਜੀ ਤੋਂ ਕਿ ਇਹ ਹਰ ਸਾਰੇ ਸਮਾਜ ਦੇ, ਸਿਰਫ ਆਪਣੇ ਕ੍ਰਿਸਚਨ ਸਮਾਜ ਦੇ ਨਹੀਂ, ਸਾਰੇ ਹੀ ਸਮਾਜਾਂ ਦੇ ਮੁੱਦੇ ਪੰਜਾਬ ਸਰਕਾਰ ਦੇ ਧਿਆਨ ਦੇ ਵਿੱਚ ਲਿਆਉਣਗੇ। ਜੇ ਕਿਸੇ ਨੂੰ ਕੋਈ ਵੀ ਕਿਸੇ ਤਰ੍ਹਾਂ ਦੀ ਮੁਸ਼ਕਲ ਹੋਏਗੀ, ਡੈਨੀਅਲ ਭਾਈ ਕੋਲ ਜੇ ਤੁਸੀਂ ਜਾਓਗੇ, ਤੁਹਾਡੀ ਪਹੁੰਚ ਨਹੀਂ ਹੈਗੀ, ਮੈਂ ਤੁਹਾਡੇ ਚੈਨਲ ਰਾਹੀਂ ਕਹਿ ਸਕਦਾ ਵਾਂ ਕਿ ਸਮਝ ਲਓ ਕਿ ਇਹ ਵੀ ਦਫ਼ਤਰ ਡੈਨੀਅਲ ਭਾਈ ਦਾ ਹੀ ਆ। ਮੈਨੂੰ ਆ ਕੇ ਕੋਈ ਆਪਣਾ ਮੁੱਦਾ ਦੱਸ ਸਕਦਾ ਵਾ, ਮੈਂ ਤੁਹਾਨੂੰ ਸਾਰਿਆਂ ਨੂੰ ਵਿਸ਼ਵਾਸ ਦਿਵਾਉਣਾ ਕਿ ਡੈਨੀਅਲ ਭਾਈ ਕੋਲੋਂ ਮੈਂ ਹੱਲ ਕਰਾ ਕੇ ਦੇਵਾਂਗਾ ਉਹਦਾ ਮਸਲਾ, ਕਿਉਂਕਿ ਇਹ ਮੇਰੇ ਪਰਿਵਾਰ ਹੈ। ਦੇਖੋ ਜੀ, ਇਹੀ ਸਤਾਰਾਂ ਸੈਕਟਰ ਦਾ ਦਫ਼ਤਰ ਲਾਹੌਰੀ ਗੇਟ ਹੀ ਬਣੇਗਾ ਜੀ। ਇੱਥੇ ਤੁਹਾਨੂੰ ਸਤਾਰਾਂ ਸੈਕਟਰ ਦੀਆਂ ਸਾਰੀਆਂ ਸੁਵਿਧਾਵਾਂ, ਸੁੱਖ ਸੁਵਿਧਾਵਾਂ ਤੁਹਾਨੂੰ ਮਿਲਣਗੀਆਂ। ਅੱਗੇ ਜਿਹੜਾ ਕੋਈ ਕੰਮ ਹੈਗਾ, ਉਹ ਡੈਨੀਅਲ ਭਾਈ ਕੋਲ ਮੈਂ ਤੁਹਾਨੂੰ ਪਹਿਲੇ ਹੀ ਕਹਿ ਦਿੱਤਾ, ਉਹ ਮੈਂ ਕਰਾ ਕੇ ਦੇਵਾਂਗਾ ਜੀ। ਜਿਸ ਤਰ੍ਹਾਂ ਦਾ ਵੀ ਤੁਹਾਨੂੰ ਕੋਈ ਕੰਮ ਹੋਵੇਗਾ ਜਾਂ ਕਿਸੇ ਤਰ੍ਹਾਂ ਨੂੰ ਕਿਸੇ ਗਰੀਬ ਭਾਈਚਾਰੇ ਨੂੰ, ਕਿਸੇ ਦਲਿਤ ਭਾਈਚਾਰੇ ਨੂੰ, ਕਿਸੇ ਵੀ ਵਰਗ ਦੇ ਕਿਸੇ ਲੋਕ ਨੂੰ ਕੋਈ ਮੁਸ਼ਕਲ ਆਵੇਗੀ, ਕੋਈ ਬੁਢਾਪਾ ਪੈਨਸ਼ਨ ਹੋ ਗਈ ਜਾਂ ਕੋਈ ਸਰਕਾਰ ਦੀਆਂ ਵੱਖ-ਵੱਖ ਸਕੀਮਾਂ ਹੈਗੀਆਂ ਵਾ, ਉਹ ਪਹਿਲ ਦੇ ਆਧਾਰ ਤੇ ਅਸੀਂ ਹਰ ਵਰਗ ਤੀਕਰ, ਖਾਸ ਕਰਕੇ ਗਰੀਬ ਵਰਗ ਤੀਕਰ ਪਹੁੰਚਾਉਣ ਦੀ ਜ਼ਿੰਮੇਵਾਰੀ ਜਿੱਥੇ ਡੈਨੀਅਲ ਭਾਈ ਦੀ ਵੀ ਹੈਗੀ ਹੈਗੀ ਆ, ਤੇ ਇਹਨਾਂ ਦਾ ਛੋਟਾ ਭਰਾ ਹੋਣ ਦੇ ਨਾਤੇ ਮੇਰੀ ਵੀ ਜ਼ਿੰਮੇਵਾਰੀ ਹੈ। ਇਹ ਹੀਰੇ ਵੀ ਬੜੀਆਂ ਕੁਆਲਿਟੀ ਦੇ ਹੁੰਦੇ ਆ, ਕਈ ਜਰਕਨ ਵੀ ਚੁਣੇ ਗਏ ਆ, ਕਈ ਹੀਰੇ ਵੀ ਚੁਣੇ ਗਏ ਆ, ਲੇਕਿਨ ਮੇਰਾ ਭਰਾ ਹੀਰਿਆਂ ਦੇ ਵਿੱਚ ਜਿਹੜਾ ਸਭ ਤੋਂ ਵੱਡਾ ਹੀਰਾ, ਇੱਕ ਸੋਲੀਟਰ ਜਿਹਨੂੰ ਕਹਿੰਦੇ ਆ, ਜਿਹੜਾ ਸ਼ਾਇਦ ਮੈਂ ਵੀ ਪਾਇਆ ਉਂਗਲੀ 'ਚ, ਉਹ ਹੈਗਾ ਹੀਰਾ, ਬਿਨਾਂ ਵਿੱਚ ਕੋਈ ਤਾਰ ਫਾਰ ਵਾਲਾ, ਬਿਨਾਂ ਕੋਈ ਰੰਗ ਦਾ ਭੇਦਭਾਵ ਵਾਲਾ। ਸਾਡਾ ਭਰਾ ਉਹ ਸੋਲੀਟਰ ਦਾ ਹੀਰਾ ਵਾ ਕਿ ਜਿਹੜਾ ਕਿ ਸਮਾਜ ਨੂੰ ਉੱਪਰ ਚੁੱਕ ਕੇ ਲਿਜਾਵੇਗਾ। ਆਤਮਾ ਨੇ ਇੱਕ ਮੈਨੂੰ ਸੋਚ ਦਿੱਤੀ ਹੈ ਕਿ ਜਿਹੜਾ ਬੰਦਾ ਜਿਸ ਲੈਵਲ ਦਾ ਹੋਵੇ, ਉਹਨੂੰ ਉਸ ਤਰ੍ਹਾਂ ਦੇ ਉਸ ਲੈਵਲ ਦਾ ਹੀ। ਤੇ ਮੇਰਾ ਭਰਾ ਬੱਬਰ ਸ਼ੇਰ ਹੈਗਾ, ਕੌਮ ਦਾ ਬੱਬਰ ਸ਼ੇਰ ਹੈਗਾ, ਤੇ ਬੱਬਰ ਸ਼ੇਰ ਨੂੰ ਹੋਰ ਕੋਈ ਟਰੋਫੀ ਕੋਈ ਜਿਹੜੀ ਬੰਦੇ ਆਮ ਦਿੰਦੇ ਆ, ਉਹ ਮੈਨੂੰ ਲੱਗਦਾ ਕਿ ਭਾਈ ਦਾ ਅਪਮਾਨ ਹੋਣਾ ਸੀ, ਉਹ ਇਸ ਕਰਕੇ ਮੈਂ ਦਿੱਤੀ ਹੈ। ਪਹਿਲੇ ਤੇ ਮੈਂ ਤੁਹਾਨੂੰ ਕਹਿ ਦੇਵਾਂ, ਇੱਥੇ ਕੋਈ ਈਸਾਈ ਭਾਈਚਾਰਾ ਜਾਂ ਕੋਈ ਵਾਲਮੀਕੀ ਭਾਈਚਾਰੇ ਦਾ ਕੋਈ ਚੱਕਰ ਨਹੀਂ ਹੈਗਾ। ਮੈਂ ਤੁਹਾਨੂੰ ਪਹਿਲੇ ਹੀ ਬਾਈਟ ਦੇਣ ਤੋਂ ਪਹਿਲੇ ਕਹਿ ਰਿਹਾ, ਸਾਡੇ ਭਰਾਵਾਂ ਦਾ ਪਿਛਲੇ ਵੀਹ ਸਾਲਾਂ ਤੋਂ ਸਾਡਾ ਰਿਸ਼ਤਾ ਵਾ, ਸਾਡੇ ਪਰਿਵਾਰਿਕ ਰਿਲੇਸ਼ਨ ਹੈਗੇ ਨੇ। ਇਹਦੇ ਵਿੱਚ ਇਹ ਤੇ ਜਿਹੜੇ ਅੱਜ ਕੱਲ੍ਹ ਜਿਹੜੇ ਗੰਦੇ ਲੋਕ ਨੇ, ਧਰਮ ਦੀ ਰਾਜਨੀਤੀ ਖੇਲਦੇ ਨੇ, ਉਹਨਾਂ ਦੇ ਮੂੰਹ ਤੇ ਛਿੱਤਰ ਵੀ ਹੈ, ਚਪੇੜ ਵੀ ਹੈ, ਕਿ ਜਿਹੜੇ ਧਰਮ ਦੇ ਵਿੱਚ ਲਿਆ ਕੇ ਫਲਾਣੇ ਧਰਮ ਦਾ ਵਾ ਟਮ। ਯਾਰ, ਹਿੰਦੁਸਤਾਨ ਕਿਉਂ ਪਿਛੜਿਆ ਵਾ? ਐਸੇ ਕਰਕੇ ਹੀ ਪਿਛੜਿਆ ਹੋਇਆ ਵਾ। ਬਾਹਰਲੇ ਮੁਲਕ ਕਿਉਂ ਕਾਮਯਾਬ ਹੈ? ਕਿਉਂਕਿ ਉੱਥੇ ਕੋਈ ਧਰਮ ਨੂੰ ਇੰਨਾ ਨਹੀਂ ਸਿਸਟਮ ਕੀਤਾ ਜਾਂਦਾ। ਇੱਥੇ ਸਾਡੇ ਹਿੰਦੁਸਤਾਨ ਦੇ ਵਿੱਚ ਹੀ ਇਹ ਫਲਾਣੇ ਧਰਮ ਦਾ ਹੀ, ਉਹ ਢਮਕਾਣੇ ਧਰਮ ਦਾ ਹੀ, ਉਹ ਉਹ ਧਰਮ ਧਰਮ ਦੀਆਂ ਲੜਾਈਆਂ ਕਰਾਈਆਂ ਜਾਂਦੀਆਂ ਆ, ਜੋ ਛੂਆ ਛਾਤ, ਜੋ ਜਾਤ ਪਾਤ, ਉਹ ਸਾਡੇ ਇੱਥੇ ਹੈਗੀ ਆ। ਲੇਕਿਨ ਮੇਰਾ ਭਰਾ ਡੈਨੀਅਲ ਜਿੰਦਾਬਾਦ ਸੀ, ਜਿੰਦਾਬਾਦ ਆ ਤੇ ਜਿੰਦਾਬਾਦ ਰਹੇਗਾ। ਇਹਨਾਂ ਦਾ ਦਿਲ ਤੋਂ ਚੀਦਾ ਪਰਿਵਾਰ ਵੱਲੋਂ, ਸਾਰਿਆਂ ਵੱਲੋਂ ਇਹਨਾਂ ਦਾ ਬਹੁਤ ਬਹੁਤ ਸਵਾਗਤ ਹੈ ਤੇ ਪ੍ਰਮਾਤਮਾ ਇਹਨਾਂ ਨੂੰ ਹੋਰ ਵੱਡੀ ਉਮਰ ਦੇਵੇ, ਇਦਾਂ ਹੀ ਵਧਾਏ ਫੁਲਾਏ ਤੇ ਇਦਾਂ ਹੀ ਭਾਈ ਸਮਾਜ ਦੀ ਸੇਵਾ ਕਰਦੇ ਰਹਿਣ ਜੀ।